ਰਲੀਆਂ ਮਾਣਦਾ ਰਹਿੰਦਾ ਮਨ, ਗੁਰੂ ਦੇ ਕਹਿਣੇ ਮੁਤਾਬਕ ਹੋ ਗਿਆ, ਐਂ ਕਹਿ ਲਓ ਹੁਣ ਨਾਲ। ਮਹਾਰਾਜ ਸਮਝਾਉਣਾ ਕਰਦੇ ਨੇ, ਆਓ ਸਖੀ ਗੁਣ ਕਾਮਣ ਕਰੀਹਾ। ਹੇ ਭੈਣੋ ਸਹੇਲੀਓ, ਰਲ ਕੇ ਗੁਰੂ ਵਾਲੇ ਗੁਣ ਗਾਈਏ ਤੇ ਸੁਣੀਏ। ਮਿਲ ਸੰਤ ਜਨ ਰੰਗ ਮਾਣੇ ਰਲੀਆਂ ਜੀਓ। ਠੀਕ ਹੈ ਜੀ। ਹੁਣ ਆਪਾਂ ਗੁਰੂ ਦੇ ਗਿਆਨ ਨਾਲ ਜੁੜੇ ਬੈਠੇ ਹਾਂ, ਗੁਰੂ ਦੇ ਚਰਨਾਂ ਵਿੱਚ ਬੈਠੇ ਹਾਂ ਤੇ ਮਨ ਖੁਸ਼ੀਆਂ ਪ੍ਰਾਪਤ ਕਰ ਰਿਹਾ ਜੇ ਗੁਰੂ ਦੇ ਨਾਲ ਸ਼ਬਦ ਨਾਲ ਸੁਰਤ ਟੱਚ ਕਰਦੀ ਆ ਤਾਂ। ਤੇ ਜੇ ਮਨ ਆਪਣਾ ਹੁਣ ਬੈਠੇ ਆਪਾਂ ਗੁਰੂ ਦੇ ਦੁਆਰੇ ਆ, ਗੁਰੂ ਦੀ ਗੱਲ ਸੁਣਦੇ ਤੇ ਮਨ ਕਿਤੇ ਉਡਾਰੀ ਮਾਰ ਗਿਆ ਆਪਣੇ ਕਾਰੋਬਾਰਾਂ 'ਚ, ਫੇਰ ਮਨ ਸੰਗਤ ਨਹੀਂ ਕਰ ਰਿਹਾ, ਸਰੀਰ ਜ਼ਰੂਰ ਬੈਠਾ ਗੁਰੂ ਦੀ ਹਜ਼ੂਰੀ ਵਿੱਚ। ਅੱਗੇ ਸਤਿਗੁਰੂ ਕਹਿੰਦੇ ਨੇ, ਗੁਰ ਦੀਪਕ ਗਿਆਨ ਸਦਾ ਮਨ ਬਲੀਆ ਜੀਓ। ਜਦੋਂ ਗੁਰੂ ਦੀ ਸੰਗਤ ਕਰਾਂਗੇ ਫਿਰ ਗੁਰੂ ਦੇ ਗਿਆਨ ਦਾ ਦੀਵਾ ਹਿਰਦੇ ਘਰ ਵਿੱਚ ਬਲ ਪਏਗਾ। ਬਲੀਆ ਜੀ ਦਾ ਮਤਲਬ ਬਲ ਪਏਗਾ, ਜਗ ਪਏਗਾ। ਗੁਰੂ ਦੇ ਗਿਆਨ ਦਾ ਦੀਵਾ ਜਦੋਂ ਹਿਰਦੇ ਘਰ ਵਿੱਚ ਜਗ ਪਿਆ, ਫੇਰ ਭਾਈ ਜੀਵਨ ਜੀਣ ਦੀ ਸੋਝੀ ਆ ਜਾਂਦੀ ਆ ਇਨਸਾਨ ਨੂੰ। ਤੇ ਗੁਰੂ ਦੇ ਗਿਆਨ ਤੋਂ ਬਿਨਾਂ ਤਾਂ ਐਵੇਂ ਪਸ਼ੂ ਪੰਛੀਆਂ ਵਾਲਾ ਜੀਵਨ ਜੀ ਜਾਂਦਾ ਇਨਸਾਨ, ਪਸ਼ੂਆਂ ਵਾਲੀ ਜ਼ਿੰਦਗੀ ਬੇਸਮਝੀ ਮੁਤਾਬਕ ਹੀ ਤੁਰਿਆ ਫਿਰ ਤੁਰਿਆ ਫਿਰਦਾ ਰਹਿੰਦਾ, ਆਪਦੇ ਕਾਰੋਬਾਰ ਕਰਦਾ। ਫਿਰ ਗੁਰੂ ਤੋਂ ਜਦੋਂ ਸਮਝ ਆ ਜਾਂਦੀ ਆ, ਫਿਰ ਜਿਹੜਾ ਵੀ ਤੂੰ ਕੰਮ ਦੁਨਿਆਵੀ ਕੰਮ ਵੀ ਕਰਦਾ ਉਹਦੇ ਵਿੱਚ ਵੀ ਆਨੰਦ ਆਉਂਦਾ ਇਨਸਾਨ ਨੂੰ। ਤੇ ਨਹੀਂ ਕਾਹਦੀ ਗੱਲ ਆ, ਮਜਬੂਰਨ ਕਰਨਾ ਪੈਂਦਾ। ਇਹ ਗੱਲ ਹਰੇਕ ਦੇ ਮੂੰਹੋਂ ਨਿਕਲਦੀ ਆ, ਉਹ ਮਜਬੂਰੀ ਆ ਭਾਈ, ਮਜਬੂਰੀ ਵੱਸ ਕਰਦੇ ਆ। ਨਾ ਭਾਈ, ਮਜਬੂਰੀ ਵੱਸ ਕੋਈ ਨਹੀਂ ਕਰਦੇ। ਇਹ ਤੈਨੂੰ ਮਨੁੱਖਾ ਜਨਮ ਦਿੱਤਾ ਆਪਣੇ ਫਰਜ਼ ਪਛਾਣ ਲਈ, ਜਦੋਂ ਫਰਜ਼ ਪਛਾਣੇ ਤਾਂ ਕੰਮ ਵੀ ਕਰਨਾ ਪੈਣਾ। ਖੁਸ਼ੀ ਨਾਲ ਆਪਣਾ ਕੰਮ ਕਰਨਾ ਜਿਹੜਾ ਵੀ ਕਰਦਾ, ਭਾਵੇਂ ਮਜ਼ਦੂਰੀ ਕਰਦਾ ਤੇ ਚਾਹੇ ਤੂੰ ਇੰਸਪੈਕਟਰ ਲੱਗਿਆ ਹੋਇਆ। ਠੀਕ ਹੈ ਜੀ। ਕੋਈ ਵੀ ਕਾਰੋਬਾਰ ਆ ਸਾਡਾ, ਇਮਾਨਦਾਰੀ ਦੇ ਨਾਲ ਖੁਸ਼ ਹੋ ਕੇ ਕਰਨਾ। ਆਏਂ ਨਹੀਂ ਫਿਰ ਰੋਣੇ ਧੋਣੇ ਜੇ ਨਹੀਂ ਰਹਿੰਦੇ ਜਦੋਂ ਗੁਰੂ ਦਾ ਗਿਆਨ ਆ ਜਾਵੇ ਵੀ ਯਾਰ ਹਾਂ ਕਰਦੇ ਹਾਂ ਬਸ। ਕਈ ਤਾਂ ਐਂ ਕਹਿਣਗੇ ਬਸ ਵਕਤ ਨੂੰ ਧੱਕੇ ਦੇਈ ਜਾਂਦੇ ਆ। ਕਮਲਿਆ ਤੂੰ ਕਿੱਥੋਂ ਵਕਤ ਨੂੰ ਧੱਕੇ ਦਿੰਦਾ, ਵਕਤ ਤੈਨੂੰ ਧੱਕੇ ਦੇ ਰਿਹਾ। ਸੋ ਇਸ ਤਰ੍ਹਾਂ ਆਪਾਂ ਨਾ ਗੱਲ ਗੁਰੂ ਤੋਂ ਗਿਆਨ ਲੈ ਕੇ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਗਿਆਨ ਆ ਜਾਂਦਾ। ਗੁਰਬਾਣੀ ਪੜ੍ਹਨ ਸੁਣਨ ਲੱਗ ਗਿਆ, ਤੈਨੂੰ ਬੋਲਣ ਚੱਲਣ ਦੀ ਸੂਝੀ ਆ ਜਾਣੀ ਹੈ।
ਸਤਿਗੁਰੂ ਕਹਿਣਾ ਕਰਦੇ ਨੇ, ਗੁਰ ਦੀਪਕ ਗਿਆਨ ਸਦਾ ਮਨ ਬਲੀਆ ਜੀਓ। ਗੁਰੂ ਦੇ ਗਿਆਨ ਦਾ ਦੀਵਾ ਸਦਾ ਹੀ ਜਗ ਪਿਆ ਜਦੋਂ ਹਿਰਦੇ ਘਰ ਵਿੱਚ, ਤੇ ਜੀਵਨ ਤੇਰਾ ਸਫਲ ਹੋ ਜਾਏਗਾ। ਹਰ ਤੁਠੇ ਢੁੱਲ ਢੁੱਲ ਮਿਲਿਆ ਜੀਓ। ਹਰ ਪ੍ਰਭੂ ਪ੍ਰਮਾਤਮਾ ਖੁਸ਼ ਹੋ ਕੇ ਸਾਡੇ ਤੇ ਜਦੋਂ ਮਿਹਰ ਦੀ ਦਾਤ ਬਖਸ਼ਦੇ ਆ ਨਾ, ਗਿਆਨ ਦੀ ਦਾਤ ਦਿੰਦੇ ਆ, ਨਾਮ ਦੀ ਦਾਤ ਦਿੰਦੇ ਆ, ਫਿਰ ਇਨਸਾਨ ਉਹਦੇ ਚਰਨਾਂ ਵਿੱਚ ਹੀ ਮਨ ਟਿਕਾਈ ਰੱਖਦਾ, ਜਾਂ ਉਹਦੇ ਵਿੱਚੋਂ ਹੋਰ ਭਾਲਣ ਦੀ ਕੋਸ਼ਿਸ਼ ਕਰਦਾ, ਹੋਰ ਟੋਲਣ ਦੀ ਕੋਸ਼ਿਸ਼ ਕਰਦਾ ਵੀ ਹੋਰ ਗਿਆਨ ਮਿਲੇ, ਹੋਰ ਗਿਆਨ ਮਿਲੇ। ਗੁਰੂ ਦੀ ਬਾਣੀ ਨਾਲ ਪਿਆਰ ਪੈ ਜਾਂਦਾ, ਚਾਅ ਚੜ੍ਹਿਆ ਰਹਿੰਦਾ ਵੀ ਆਪਾਂ ਸ਼ਬਦ ਪੜ੍ਹੀਏ ਤੇ ਵਿਚਾਰੀਏ ਗੁਰੂ ਸਾਹਿਬ ਕੀ ਕਹਿੰਦੇ ਨੇ ਅੱਗੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਮੇਰੇ ਮਨ ਮੇਰੇ ਮਨ ਤਨ ਪ੍ਰੇਮ ਲਗਾ ਹਰ ਢੋਲੇ ਜੀਓ। ਹੁਣ ਮੇਰੇ ਮਨ ਨੂੰ ਤੇ ਤਨ ਨੂੰ ਪ੍ਰੇਮ ਪੈ ਗਿਆ, ਗੁਰੂ ਦੇ ਸ਼ਬਦ ਨਾਲ ਜੁੜ ਗਿਆ ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਵੀ ਜੁੜ ਗਿਆ। ਜਦੋਂ ਗੁਰੂ ਨਾਲ ਜੁੜ ਕੇ ਆਪਾਂ ਗੁਰੂ ਦੇ ਗੁਣ ਸੁਣਦੇ ਹਾਂ, ਸੁਣਾਉਂਦੇ ਹਾਂ, ਤਾਂ ਸਭ ਚਲੋ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ। ਠੀਕ ਆ ਜੀ। ਜਿੰਨਾ ਚਿਰ ਆਪਾਂ ਹੁਣ ਬੈਠੇ ਸੰਗਤ ਕਰ ਰਹੇ ਹਾਂ ਸਤਿਗੁਰਾਂ ਦੀ, ਸੱਚੀ ਸੰਗਤ ਆ ਜੀ ਇਹ, ਸਤ ਸੰਗ ਜਿਹਨੂੰ ਆਪਾਂ ਕਹਿੰਦੇ ਹਾਂ, ਸੱਚੀ ਸੰਗਤ ਇਹ ਆ ਗੁਰੂ ਤੋਂ ਗਿਆਨ ਲੈਣਾ। ਹੁਣ ਕਈ ਵੀਰ ਆ ਜੇ ਗੁਰੂ ਦੀ ਗਿਆਨ ਦੀ ਕੋਈ ਗੱਲ ਵੀ ਕਹੇ ਕਿਸੇ ਨੂੰ ਤਾਂ ਅਗਲਾ ਨਹੀਂ ਸੁਣਨ ਨੂੰ ਤਿਆਰ। ਉਹ ਮਨ ਦੇ ਵਿੱਚ ਇਹੀ ਕਹਿੰਦਾ ਵੀ ਇਹ ਨਵਾਂ ਹੀ ਗਿਆਨੀ ਜੰਮ ਪਿਆ ਯਾਰ। ਨਾ ਭਾਈ, ਆਪਾਂ ਕਿੱਥੇ ਗਿਆਨੀ ਆ, ਗਿਆਨੀ ਤਾਂ ਆਪਣੇ ਸਤਿਗੁਰੂ ਨੇ। ਆਪਾਂ ਤਾਂ ਗੁਰੂ ਦੀ ਗੱਲ ਸਮਝ ਵਿੱਚ ਆ ਗਈ ਤਾਂ ਅੱਗੇ ਸੁਣਾ ਦੇਣੀ ਆ। ਭੈਣ ਭਾਈ ਦਾ ਹਰੇਕ ਦਾ ਫਰਜ਼ ਬਣਦਾ ਵੀ ਗੁਰੂ ਤੋਂ ਗਿਆਨ ਲੈ, ਗੁਰੂ ਦੀ ਗੱਲ ਅੱਗੇ ਵੀ ਸੁਣਾ। ਠੀਕ ਹੈ ਜੀ। ਆਪ ਆਪ ਜਪੇ ਅਵਰਾਂ ਨਾਮ ਜਪਾਵੇ। ਵੀ ਮਹਾਰਾਜ ਕਹਿੰਦੇ ਤੂੰ ਆਪ ਵੀ ਜਪ ਤੇ ਕਿਸੇ ਨੂੰ ਹੋਰ ਵੀ ਦੱਸ ਭਾਈ। ਇੱਥੇ ਕੋਈ ਗੁਪਤ ਨਹੀਂ ਹੈ ਵੀ ਕਿਸੇ ਨੇ ਦੇ ਤਾ ਗੁਪਤ ਬਸ ਜੀ, ਇਦੋਂ ਅੱਗੇ ਕਿਸੇ ਨੂੰ ਨਹੀਂ ਦੱਸਣਾ। ਠੀਕ ਆ। ਆਪ ਦੱਸਦੇ ਨੇ, ਪਤਾ ਲੱਗਦਾ ਵੀ ਆਹ ਜਿਨ੍ਹਾਂ ਦੇ ਨਾਮਦਾਨ ਲਏ ਨੇ, ਕਿਤੋਂ ਲਿਆ, ਕਿਸੇ ਦਾ ਭਜਨ ਬੰਦਗੀ ਕਹਿੰਦਾ ਮੈਂ ਲਿਆ, ਵੀ ਅੱਗੇ ਨਹੀਂ ਦੱਸਣਾ ਜੀ ਨਾ। ਗੁਰੂ ਮਹਾਰਾਜ ਕਹਿੰਦੇ ਤੂੰ ਕੋਠੇ ਚੜ੍ਹ ਕੇ ਰੌਲਾ ਪਾ ਵੀ ਗੁਰੂ ਸਤਿਗੁਰੂ ਐਂ ਕਹਿੰਦੇ ਨੇ। ਠੀਕ ਆ ਜੀ। ਵੀ ਗੁਰੂ ਦੀ ਗੱਲ ਭਾਈ ਦੱਸਣੀ ਆ, ਮੰਨਣੀ ਨਾ ਮੰਨਣੀ ਅਗਲੇ ਦੀ ਮਰਜ਼ੀ, ਕਿਉਂਕਿ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਜਿੱਥੇ ਵੀ ਉਹਦਾ ਜੀਅ ਕਰਦਾ ਜਾ ਸਕਦਾ, ਜਿਹਨੂੰ ਉਹਨੇ ਮੰਨਣਾ ਮੰਨ ਸਕਦਾ। ਪਰ ਸਤਿਗੁਰੂ ਕਹਿੰਦੇ ਆ, ਪਿੱਛੇ ਆਪਾਂ ਪੜ੍ਹ ਕੇ ਆਏ ਆ ਸ਼ਬਦ, ਵੀ ਜਿੰਨੇ ਮਰਜ਼ੀ ਉਪਾਅ ਕਰ ਲਾ, ਜਿਹੜਾ ਕੁਛ ਮਰਜ਼ੀ ਕਰ ਲਾ, ਬਈ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰਾ ਜੀਵਨ ਸਫਲ ਨਹੀਂ ਹੋਣਾ। ਗੁਰੂ ਦੇ ਗਿਆਨ ਤੋਂ ਬਿਨਾਂ ਤੈਨੂੰ ਨਾਮ ਦੀ ਦਾਤ ਨਹੀਂ ਮਿਲਣੀ। ਸੋ ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਮੇਰੇ ਮਨ ਤਨ ਪ੍ਰੇਮ ਲਗਾ ਹਰ ਢੋਲੇ ਜੀਓ।
ਮੇਰੇ ਮਨ ਨੂੰ ਤਨ ਨੂੰ ਹੁਣ ਪ੍ਰੇਮ ਲੱਗ ਗਿਆ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਮੈਂ ਲੱਭ ਲਵਾਂ, ਮੈਨੂੰ ਮਿਲ ਜਾਵੇ। ਲੱਭਣਾ ਤੇਰੇ ਅੰਦਰੋਂ ਹੀ ਆ ਸੱਜਣਾ। ਨਿਕਟ ਵਸੇ ਮੂੜਾ ਬਾਹਰ ਭਾਲੇ, ਇਸ ਤਰ੍ਹਾਂ ਵੀ ਪੰਕਤੀ ਆਉਂਦੀ ਆ ਵੀ ਵਸਦਾ ਉਹ ਅੰਦਰ ਹੀ ਆ ਤੇ ਇਨਸਾਨ ਬਾਹਰ ਭਾਲਣ ਤੁਰਿਆ ਫਿਰਦਾ। ਕੋਈ ਜੰਗਲਾਂ 'ਚ ਤੁਰਿਆ ਫਿਰਦਾ, ਕੋਈ ਪਹਾੜਾਂ 'ਤੇ ਚੜ੍ਹਿਆ ਫਿਰਦਾ ਰੱਬ ਨੂੰ ਲੱਭਦਾ, ਪਰ ਉਹ ਅੰਦਰ ਹੀ ਆ ਤੇ ਲੱਭਣਾ ਗੁਰੂ ਦੇ ਗਿਆਨ ਨਾਲ ਹੈ। ਗੁਰੂ ਦਾ ਗਿਆਨ ਪ੍ਰਾਪਤ ਕਰ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਮੈਂ ਮੇਲੇ ਮਿੱਤਰ ਸਤਿਗੁਰ ਵਿਚੋਲੇ ਜੀਓ। ਮੈਂ ਦਾ ਮਤਲਬ ਮੈਨੂੰ ਮੇਲੇ ਮਿੱਤਰ ਸਤਿਗੁਰੂ, ਮੇਰੇ ਸਤਿਗੁਰੂ ਮਿੱਤਰ ਵਿਚੋਲੇ ਨੇ ਮੈਨੂੰ ਪ੍ਰਭੂ ਪਰਮਾਤਮਾ ਮਿਲਾ ਦਿੱਤਾ। ਮੈਂ ਮੇਲੇ ਮਿੱਤਰ ਸਤਿਗੁਰ ਵਿਚੋਲੇ ਜੀਓ। ਇਹ ਸੱਚਾ ਵਿਚੋਲਾ ਸਤਿਗੁਰੂ ਆਪਣਾ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਲ ਜੀਵ ਦਾ ਰਿਸ਼ਤਾ ਜੋੜ ਦਿੰਦਾ, ਮੇਲ ਮਿਲਾਪ ਕਰਾ ਦਿੰਦਾ। ਮਨ ਦੇਵਾਂ ਸੰਤਾਂ ਮੇਰੇ ਪ੍ਰਭ ਮੇਲੇ ਜੀਓ। ਮਨ ਦੇ ਸੰਤਾਂ ਨੂੰ, ਕਿਹੜੇ ਸੰਤਾਂ ਨੂੰ? ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਗੁਣਾਂ ਦੇ ਨਾਲ ਜੁੜ ਜਾ। ਜੇ ਹੋਰ ਦੂਜਾ ਪੱਖ ਦੇਖਾਂਗੇ ਆਪਾਂ ਵੀ ਪੈਂਤੀ ਮਹਾਂਪੁਰਖ ਆਪਣੇ ਸੰਤ ਨੇ, ਪੈਂਤੀ ਮਹਾਂਪੁਰਖਾਂ ਦੀ ਬਾਣੀ ਆ, ਬਹੁਤ ਨੇ ਪੈਂਤੀ ਸੰਤ, ਤਾਂ ਇੱਕੋ ਹੀ ਬਥੇਰਾ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਡੇ ਕੋਲੇ। ਇਹ ਤਾਂ ਫੇਰ ਵੀ ਪੈਂਤੀ ਨੇ ਇੱਕੋ ਰੂਪ ਦੇ, ਜਿਹਦੀ ਮਰਜ਼ੀ ਬਾਣੀ ਪੜ੍ਹ ਕੇ ਸਿੱਖਿਆ ਲੈ ਲਾ। ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ। ਜਿੱਥੇ ਵੀ ਤੁਸੀਂ ਪੜ੍ਹੋਗੇ ਨਾਮ ਦੀ ਗੱਲ ਕਰਦੀ ਆ ਗੁਰਬਾਣੀ, ਤੇਰੇ ਮਨ ਨੂੰ ਸਮਝਾਉਣ ਦੀ ਗੱਲ ਕਰਦੀ ਆ, ਤੇਰੇ ਕਰਮਕਾਂਡ ਕੱਟਣ ਦੀ ਗੱਲ ਕਰਦੀ ਆ ਗੁਰਬਾਣੀ। ਮਹਾਰਾਜ ਕਹਿਣਾ ਕਰਦੇ ਨੇ, ਮਨ ਦੇਵਾਂ ਸੰਤਾਂ ਮੇਰਾ ਪ੍ਰਭ ਮੇਲੇ ਜੀਓ। ਗੁਰੂ ਨੂੰ ਮਨ ਦੇ ਦੇ ਆਪਣਾ, ਤੈਨੂੰ ਪ੍ਰਭੂ ਪਰਮਾਤਮਾ ਮੇਲ ਦੇਗਾ। ਹਰ ਬਿਟੜੋ ਸਦਾ ਘੋਲੇ ਜੀਓ। ਮੈਂ ਸਦਾ ਇਹਨਾਂ ਤੋਂ ਕੁਰਬਾਨ ਜਾਵਾਂ। ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਬਸ ਜੀਓ। ਹੇ ਅਕਾਲ ਪੁਰਖ ਵਾਹਿਗੁਰੂ, ਸਾਰਾ ਕੁਛ ਤੇਰੇ ਵੱਸ ਵਿੱਚ ਹੈ। ਤੁਸੀਂ ਕਿਰਪਾ ਕਰਕੇ ਗਿਆਨ ਦੀ ਦਾਤ ਦੇ ਕੇ ਮੇਰਾ ਮਨ ਵੀ ਆਪਦੇ ਵੱਸ ਵਿੱਚ ਕਰ ਲਓ। ਇਹ ਮਨ ਮੇਰੇ ਮੇਰੇ ਮਨ ਘੋੜੇ ਨੂੰ ਤੁਸੀਂ ਆਪਦੇ ਗਿਆਨ ਦੀਆਂ ਲਗਾਮਾਂ ਪਾ ਕੇ ਚਲਾਓ ਸਤਿਗੁਰੂ ਜੀ। ਇਹ ਮੈਥੋਂ ਸੂਤ ਨਹੀਂ ਆਉਂਦਾ, ਮੇਰੇ ਵੱਸ ਵਿੱਚ ਨਹੀਂ ਆਉਂਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ, ਆਪਦੇ ਨਾਮ ਦੀ ਲਗਾਮ ਪਾ ਕੇ ਮੇਰੇ ਮਨ ਨੂੰ ਚਲਾਓ। ਇਹ ਅੜੀਅਲ ਘੋੜਾ ਹੈ ਇੱਕ ਮਨ ਆ ਜਿਹੜਾ, ਤੇ ਜਦੋਂ ਗੁਰੂ ਦੇ ਗਿਆਨ ਦੀ ਲਗਾਮ ਪੈ ਗਈ ਨਾ, ਫੇਰ ਇਹ ਸਿੱਧਾ ਤੁਰਦਾ।
ਮਨ ਚਿੰਦਿਆੜਾ ਫਲ ਪਾਇਆ ਮੇਰੇ ਗੋਬਿੰਦਾ। ਕਦੋਂ ਜੀ? ਗੁਰ ਪੂਰਾ ਵੇਖ ਵਿਕਸਿਆ ਵਿਕਸੇ ਜੀਓ। ਵਿਕਸੇ ਦਾ ਮਤਲਬ ਖੁਸ਼ ਹੋਣਾ, ਪ੍ਰਫੁੱਲਤ ਹੋਣਾ। ਜਿਵੇਂ ਫੁੱਲ ਖਿੜਦਾ ਹੈ, ਫਿਰ ਮਨ ਇਸ ਤਰ੍ਹਾਂ ਖਿੜਿਆ ਰਹਿੰਦਾ ਜਦੋਂ ਗੁਰੂ ਦੇ ਗਿਆਨ ਨਾਲ ਜੁੜਿਆ ਰਹਿੰਦਾ। ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਬਿੰਦਾ। ਸੁਹਾਗਣੀ ਦਾ ਮਤਲਬ ਜਿਹੜੀ ਸੁਹਾਗ ਭਾਗ ਵਾਲੀ ਇਸਤਰੀ ਹੈ, ਤੇ ਆਪਣਾ ਸੁਹਾਗ ਭਾਗ ਅਕਾਲ ਪੁਰਖ ਵਾਹਿਗੁਰੂ ਹੈ। ਆਪਾਂ ਜੀਵ ਇਸਤਰੀਆਂ ਨੇ ਸਾਰੀਆਂ, ਆਪਾਂ ਉਹਦੀਆਂ ਸਰੀਰ ਕਰਕੇ ਮਨੁੱਖ ਚਾਹੇ ਇਸਤਰੀ ਹੈ, ਆ ਜੀਵ ਆਤਮਾ ਪ੍ਰਭੂ ਪਰਮਾਤਮਾ ਦੀ ਜੀਵ ਇਸਤਰੀ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਬਿੰਦਾ। ਫੇਰ ਜੀ ਮਨ ਅਨਦਿਨ ਆਨੰਦ ਰਹਿਸੈ ਜੀਓ। ਫਿਰ ਮਨ ਸਦਾ ਹੀ ਆਨੰਦ ਵਿੱਚ ਰਹਿੰਦਾ, ਖੁਸ਼ੀਆਂ ਵਿੱਚ ਰਹਿੰਦਾ, ਐਂ ਕਹੋ। ਹਰ ਪਾਇੜਾ ਵਡਭਾਗੀ ਮੇਰੇ ਗੋਬਿੰਦਾ। ਉਹ ਹਰੀ ਪ੍ਰਭੂ ਪ੍ਰਮਾਤਮਾ ਪ੍ਰਾਪਤ ਵਡਭਾਗੀਆਂ ਨੇ ਕੀਤਾ ਜੀ। ਵਡਭਾਗੀ ਕੌਣ ਨੇ? ਜਿਹੜੇ ਗੁਰੂ ਦੇ ਗਿਆਨ ਨਾਲ ਜੁੜ ਜਾਂਦੇ ਨੇ। ਸਾਡੇ ਵੱਡੇ ਭਾਗ ਨੇ ਜਿਹੜੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਦੀ ਗੱਲ ਸੁਣਦੇ ਹਾਂ। ਇਹੀ ਭਾਗ ਹੌਲੀ ਹੌਲੀ ਵਧੀ ਜਾਣਗੇ ਆਪਾਂ ਨੂੰ ਗੁਰੂ ਦੀ ਕਿਰਪਾ ਸਦਕਾ। ਮਨ ਮੰਨ ਗਿਆ, ਰੋਜ਼ ਗੁਰੂਦੁਆਰੇ ਆਉਣਾ, ਗੁਰੂ ਦੀ ਗੱਲ ਸੁਣਨੀ ਤੇ ਸੁਣ ਕੇ ਮੰਨਣੀ। ਅਸਲ ਵਿੱਚ ਫਲ ਪ੍ਰਾਪਤ ਮੰਨਣ ਤੇ ਹੋਣਾ ਜੀ, ਜਦੋਂ ਮੰਨ ਲਈ ਵੀ ਸਤਿਗੁਰੂ ਇੱਥੋਂ ਮੈਨੂੰ ਰੋਕਦੇ ਨੇ ਤੇ ਇੱਧਰ ਨੂੰ ਜਾਣ ਨੂੰ ਕਹਿੰਦੇ ਨੇ। ਠੀਕ ਆ ਜੀ। ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰੀ ਆ ਵੀ ਇਹ ਮਨ ਘੋੜੇ ਦੇ ਲਗਾਮ, ਮਨ ਘੋੜੇ ਦੀ ਲਗਾਮ ਗੁਰੂ ਦੇ ਹੱਥ ਵਿੱਚ ਹੋਈ ਜਦੋਂ, ਉਦੋਂ ਮਨ ਨੇ ਸਿੱਧਾ ਤੁਰਨਾ। ਮਹਾਰਾਜ ਸਮਝਾਉਣਾ ਕਰਦੇ ਨੇ, ਹਰ ਪਾਇੜਾ ਵਡ ਭਾਗੀ ਮੇਰੇ ਗੋਬਿੰਦਾ, ਨਿਤ ਲੈ ਲਾਹਾ ਮਨ ਹੱਸ ਜੀਓ। ਹਰ ਰੋਜ਼ ਪ੍ਰਭੂ ਪਰਮਾਤਮਾ ਦੇ ਨਾਮ ਦਾ ਲਾਹਾ ਲੈ। ਹੱਸ ਦਾ ਮਤਲਬ ਖੁਸ਼। ਬਾਕੀ ਇਹਦੇ ਬਹੁਤ ਅਰਥ ਹੋ ਸਕਦੇ ਨੇ, ਵਿਦਵਾਨ ਨੇ, ਪ੍ਰਚਾਰਕ ਨੇ ਗੁਰੂ ਘਰ ਦੇ। ਠੀਕ ਆ ਜੀ। ਆਪਾਂ ਤਾਂ ਇੱਕ ਅਣਜਾਣ ਜਿਹੇ ਆ ਵੀ ਗੁਰਬਾਣੀ ਪੜ੍ਹਨੀ ਸਿੱਖ ਰਹੇ ਹਾਂ ਹਜੇ ਤਾਂ, ਤੇ ਜਿੰਨੀ ਕੁ ਆਪਾਂ ਨੂੰ ਸਮਝ ਆਉਂਦੀ ਹੈ ਸਤਿਗੁਰੂ ਦੀ ਕਿਰਪਾ ਸਦਕਾ ਓਨਾ ਕੁ ਆਪਾਂ ਗੁਰੂ ਤੋਂ ਵਿਚਾਰ ਲੈ ਰਹੇ ਹਾਂ।
ਹਰ ਆਪ ਉਪਾਏ ਹਰ ਆਪੇ ਵੇਖੇ। ਉਹ ਹਰੀ ਪ੍ਰਭੂ ਪਰਮਾਤਮਾ ਆਪ ਹੀ ਪੈਦਾ ਕਰਨ ਵਾਲਾ ਜੀਵਾਂ ਨੂੰ, ਆਪ ਹੀ ਉਹਨਾਂ ਨੂੰ ਵੇਖ ਰਿਹਾ, ਸਾਂਭ ਸੰਭਾਲ ਕਰ ਰਿਹਾ। ਹਰ ਆਪ ਉਪਾਏ ਹਰ ਆਪੇ ਵੇਖੇ, ਹਰ ਆਪੇ ਕਾਰੇ ਲਾਇਆ ਜੀਉ। ਉਹ ਹਰੀ ਪ੍ਰਭੂ ਪਰਮਾਤਮਾ ਨੇ ਜੀਵਾਂ ਨੂੰ ਆਪੋ ਆਪੇ ਹੀ ਕਾਰੇ ਲਾਇਆ ਹੋਇਆ। ਹੁਣ ਇੱਥੇ ਇੱਕ ਗੱਲ ਹੋਰ ਵੀ ਬਣਦੀ ਆ ਵੀ ਜੇ ਕੋਈ ਮਾੜੇ ਕੰਮਾਂ ਦੇ ਵਿੱਚ ਲੱਗਿਆ ਹੋਇਆ, ਵੀ ਇਹ ਵੀ ਆਪਾਂ ਫਿਰ ਮੰਨਾਂਗੇ ਵੀ ਉਸੇ ਨੇ ਲਾਇਆ ਹੋਇਆ, ਉਸੇ ਦੇ ਹੁਕਮ ਵਿੱਚ ਆ, ਕਰ ਤੂੰ ਆਪਦੀ ਮਰਜ਼ੀ ਰਿਹਾ ਤੇ ਮਰਜ਼ੀ ਦਾ ਬੀਜ ਬੀਜਿਆ ਹੋਇਆ, ਤੈਨੂੰ ਉਹੀ ਭਾਈ ਫਲ ਪ੍ਰਾਪਤ ਹੋਣਾ। ਕਿਉਂਕਿ ਮਨੁੱਖ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਨੇ ਅਕਾਲ ਪੁਰਖ ਵਾਹਿਗੁਰੂ ਨੇ, ਵੀ ਤੈਨੂੰ ਲੈ ਭਾਈ ਸਰੀਰ ਵੀ ਸੋਹਣਾ ਦੇਤਾ, ਅਕਲ ਵੀ ਤੈਨੂੰ ਦੇਤੀ, ਤੇ ਹੁਣ ਤੂੰ ਆਪਦੀ ਅਕਲ ਮੁਤਾਬਕ ਜਿਹੋ ਜਿਹਾ ਤੂੰ ਕੰਮ ਕਰਨਾ, ਫਲ ਤੈਨੂੰ ਉਹੋ ਜਿਹਾ ਹੀ ਮਿਲੇਗਾ। ਜੇ ਤੂੰ ਗੁਰੂ ਤੋਂ ਗਿਆਨ ਲੈ ਕੇ ਸੱਚੀ ਸੁੱਚੀ ਕਿਰਤ ਨਾਲ ਜੁੜ ਗਿਆ, ਜਿਹੜੀ ਗੈਰ ਕਾਨੂੰਨੀ ਨਹੀਂ ਹੈ, ਕੁਦਰਤ ਦੇ ਕਾਨੂੰਨ ਦੇ ਵਿੱਚ ਵੀ ਹੈ ਤੇ ਦੇਸ਼ ਦੇ ਕਾਨੂੰਨ ਵਿੱਚ ਵੀ ਆ, ਜਿਹੜੀ ਕਿਰਤ ਕਮਾਈ ਤੇਰੀ ਉਹ ਜੇ ਤੂੰ ਕਰ ਰਿਹਾ ਤਾਂ ਚੰਗਾ ਨਾਗਰਿਕ ਦੇਸ਼ ਦਾ ਹੋ ਸਕਦਾ ਤੇ ਰੱਬ ਦਾ ਪਿਆਰਾ ਹੋ ਸਕਦਾ ਤੂੰ। ਠੀਕ ਆ ਜੀ, ਤੈਨੂੰ ਅਧਿਕਾਰ ਦਿੱਤੇ ਆ ਵੀ ਹੁਣ ਤੂੰ ਆਪਣੀ ਮਰਜ਼ੀ ਨਾਲ ਜੀਵਨ ਜੀ ਲੈ, ਜਿਹੋ ਜਿਹਾ ਬੀਜੇਗਾ ਵੱਢੇਗਾ ਮਨਾ ਮੇਰਿਆ, ਜਿਹੋ ਜਿਹਾ ਬੀਜ ਲੇਗਾ ਉਹੋ ਜਿਹਾ ਵੱਢ ਲੇਗਾ ਫਿਰ। ਸੋ ਮਹਾਰਾਜ ਕਹਿਣਾ ਕਰਦੇ ਨੇ, ਹਰ ਆਪ ਉਪਾਏ ਹਰ ਆਪੇ ਵੇਖੇ, ਹਰ ਆਪੇ ਕਾਰੇ ਲਾਇਆ ਜੀਓ। ਉਹਦੇ ਹੁਕਮ ਅੰਦਰ ਹੀ ਆ, ਤੂੰ ਜਿਹੜਾ ਕਾਰੋਬਾਰ ਕਰਦਾ ਉਹਦੇ ਹੁਕਮ ਅੰਦਰ ਹੀ ਆ, ਉਧਰ ਹੀ ਵਧਾਈ ਜਾਣਾ ਤੈਨੂੰ ਵੀ ਚੱਲ ਤੁਰਿਆ ਚੱਲ। ਇੱਕ ਖਾਵੇ ਬਖਸ਼ ਤੋਟ ਨ ਆਵੇ, ਇੱਕ ਨਾ ਫੱਕਾ ਪਾਇਆ ਜੀਓ। ਇੱਕ ਇਹਨਾਂ ਨੂੰ ਇੰਨੀਆਂ ਦਾਤਾਂ ਦਿੱਤੀਆਂ ਜਿਹੜਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਕੋਲੇ ਕਿੰਨਾ ਕੁ ਧਨ ਪਦਾਰਥ ਆ ਤੇ ਕੀ ਕੁਛ ਆ, ਕਿੰਨੀਆਂ ਸੁੱਖ ਸਹੂਲਤਾਂ ਨੇ ਮਾਣ ਦਾ। ਇੱਕ ਨੂੰ ਮਹਾਰਾਜ ਨੇ ਉਹ ਦਿੱਤਾ ਹੀ ਥੋੜ੍ਹਾ ਜਿਹਾ ਹੀ ਆ। ਠੀਕ ਆ ਜੀ, ਉਹ ਕਿਵੇਂ ਉਹ ਆਪਾਂ ਬਥੇਰੇ ਹੱਥ ਪੱਲੇ ਮਾਰਦਾ, ਮੈਂ ਇੱਧਰੋਂ ਵੀ ਕਰਾਂ ਉੱਧਰੋਂ ਵੀ ਕਰਾਂ, ਪਰ ਉਹਨੂੰ ਉੱਥੇ ਕੁ ਜਿਹੀ ਉਹ ਰਹਿੰਦਾ। ਚਾਹੇ ਉਹ ਸਿਸਟਮ ਮੁਤਾਬਕ ਸਮਝ ਲਓ, ਮੈਂ ਤਾਂ ਇਹੀ ਮੰਨੂਗਾ ਚਲੋ, ਕਿਉਂਕਿ ਗੁਰਬਾਣੀ ਦੇ ਮੁਤਾਬਕ ਜਾਈਏ ਤਾਂ ਫਿਰ ਜਿੱਥੇ ਤੈਨੂੰ ਰੱਖਿਆ ਉੱਥੇ ਰਹਿਣਾ ਪੈਂਦਾ। ਜਿਉਂ ਤੂੰ ਚਲਾਵੇ ਤੇ ਚੱਲਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਇਹ ਵੀ ਪੰਕਤੀ ਤੋਂ ਉਦਾਹਰਨਾਂ ਲੈ ਸਕਦੇ ਆਪਾਂ, ਇਹ ਤੋਂ ਵੀ ਸਿੱਖਿਆ ਲੈ ਸਕਦੇ ਜਿਹੜੀ ਹੁਣ ਪੰਕਤੀ ਪੜ੍ਹੀ ਆਪਾਂ। ਇੱਕ ਖਾਵੇ ਬਖਸ਼ ਤੋਟ ਨ ਆਵੇ, ਇੱਕ ਨਾ ਕੋਲੇ ਇੰਨੀਆਂ ਮਾ ਤੋਟ ਨਹੀਂ ਆਉਂਦੀ, ਕਿਸੇ ਵੀ ਕਿਸਮ ਦੀ ਤੋਟ ਨਹੀਂ ਹੈ, ਘਾਟ ਨਹੀਂ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਕਿਸੇ ਕਿਸਮ ਦੀ ਘਾਟ ਨਹੀਂ ਇਹਦੇ ਕੋਲੇ।
ਠੀਕ ਆ ਜੀ। ਇੱਕ ਨਾ ਫੱਕਾ ਪਾਇਆ ਜੀਓ, ਇੱਕ ਕੋਲੇ ਫੱਕਾ ਕਾ, ਆਪਾਂ ਆਪਾਂ ਸਮਝਦੇ ਹਾਂ ਗੱਲ ਫੱਕਾ ਕਾ ਥੋੜ੍ਹਾ ਜਿਹਾ, ਜਿਵੇਂ ਹੁਣ ਇੱਕ ਕੋਲੇ ਬੋਹੜ ਲੱਗੇ ਹੋਏ ਆ, ਦੂਜੇ ਨੂੰ ਚੱਲ ਜੇ ਕੋਈ ਚਲਿਆ ਵੀ ਗਿਆ, ਆਪਾਂ ਕਹਿੰਦੇ ਨੇ ਪਾ ਫੱਕਾ ਯਾਰ ਇਹਨੂੰ। ਆ ਗਈ ਸਮਝ 'ਚ ਗੱਲ ਹੈ ਨਾ? ਮਹਾਰਾਜ ਕਹਿੰਦੇ ਨੇ ਇੱਕ ਖਾਵੇ ਬਖਸ਼ ਧੋਟ ਨ ਆਵੇ, ਇੱਕ ਨਾ ਫੱਕਾ ਪਾਇਆ ਜੀਓ। ਇੱਕ ਰਾਜੇ ਤਖਤ ਬਹੇ ਨਿਤ ਸੁਖੀਏ। ਇੱਕ ਤਾਂ ਰਾਜੇ ਬਣੇ ਬੈਠੇ ਨੇ, ਤਖਤਾਂ ਤੇ ਬੈਠੇ ਨੇ, ਸੰਸਾਰ ਦੇ ਵਿੱਚ ਕਿੰਨੇ ਰਾਜੇ ਨੇ, ਹਨਾ? ਇੱਕ ਦੇਸ਼ ਦੇ, ਇੱਕ ਸਟੇਟ ਦੇ ਵਿੱਚ ਹੀ ਕਿੰਨੇ ਰਾਜੇ ਬਣ ਜਾਂਦੇ ਨੇ ਇੱਕ ਦੇਸ਼ ਦੇ ਵਿੱਚ। ਮਹਾਰਾਜ ਕਹਿੰਦੇ ਇੱਕ ਰਾਜੇ ਤਖਤ ਬਹੇ ਨਿਤ ਸੁਖੀਏ, ਇੱਕ ਰਾਜੇ ਬਣੇ ਬੈਠੇ ਨੇ, ਤਖਤਾਂ ਤੇ ਬਹਿੰਦੇ ਨੇ। ਇੱਕ ਨਾ ਭਿੱਖ ਮੰਗਾਇਆ ਜੀਓ, ਇੱਕ ਭਿੱਖ ਮੰਗੇ ਨੇ, ਉਹ ਭਿੱਖ ਮੰਗ ਕੇ, ਭੀਖ ਮੰਗ ਕੇ ਆਪਦਾ ਗੁਜ਼ਾਰਾ ਕਰਦੇ ਨੇ। ਇਹ ਉਹਦੇ ਕੁਦਰਤ ਦੇ ਵਿੱਚ ਸਿਸਟਮ ਆ ਇਹ ਬਸ। ਕਈ ਲੋਕ ਇਹਨੂੰ ਮਾੜਾ ਸਿਸਟਮ ਵੀ ਮੰਨਦੇ ਨੇ। ਜੇ ਹੁਣ ਗੁਰਬਾਣੀ ਮੁਤਾਬਕ ਜਾਈਏ ਤਾਂ ਉਹਦੇ ਹੁਕਮ ਅੰਦਰ ਹੀ ਆ ਸਾਰਾ ਕੁਛ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਸਤਿਗੁਰੂ ਕਹਿਣਾ ਕਰਦੇ ਨੇ, ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਬਿੰਦਾ। ਲੈ ਦੇਖੋ ਜੀ, ਹੁਣ ਮਹਾਰਾਜ ਕਹਿੰਦੇ ਨੇ ਇੱਥੇ ਵੀ ਸਾਰਿਆਂ ਦੇ ਇੱਕੋ ਸ਼ਬਦ ਹੀ ਵਰਤਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਸਾਰਿਆਂ ਤੇ ਹੀ ਚੱਲਦਾ, ਚਾਹੇ ਉਹ ਰਾਜੇ ਨੇ ਤੇ ਚਾਹੇ ਉਹ ਭੀਖ ਮੰਗੀਏ ਨੇ, ਭਿੱਖ ਮੰਗੇ ਨੇ, ਹੁਕਮ ਸਾਰਿਆਂ ਤੇ ਪ੍ਰਭੂ ਪਰਮਾਤਮਾ ਦਾ ਬਰਾਬਰ ਚੱਲਦਾ। ਇੱਥੇ ਇਹ ਵੀ ਗੱਲ ਮੰਨਾਂਗੇ ਆਪਾਂ, ਸਮਝਾਂਗੇ। ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਬਿੰਦਾ, ਜਨ ਨਾਨਕ ਨਾਮ ਧਿਆਇਆ ਜੀਓ। ਬਸ ਜਨ ਬਣ ਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆਉਣਾ ਕਰੀਏ, ਗੁਰੂ ਨਾਨਕ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੀ ਹੋ ਜਾਣੇ ਨੇ। ਸਮਾਂ ਸਾਰਿਆਂ ਦਾ ਹੀ ਬਸਰ ਹੋ ਰਿਹਾ। ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਵੀ ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੇ ਦਿਨ ਦਿਨ ਅਵਧ ਘਟਤ ਹੈ। ਵੀ ਮਾਤਾ ਨੇ ਜਨਮ ਦਿੱਤਾ ਪੁੱਤਰ ਨੂੰ, ਪੁੱਤਰ ਜਨਮਿਆ ਧੀ ਪੁੱਤ, ਤੇ ਖੁਸ਼ੀਆਂ ਮਾਣਦੀ ਆ ਮਾਂ ਵੀ ਮੇਰਾ ਪੁੱਤ ਵੱਡਾ ਹੋ ਰਿਹਾ। ਮਹਾਰਾਜ ਕਹਿੰਦੇ ਇਹ ਨਹੀਂ ਜਾਣਦੀ ਵੀ ਇਹਦੀ ਉਮਰ ਤਾਂ ਦਿਨ ਬ ਦਿਨ ਘਟ ਰਹੀ ਆ। ਜਨਮ ਦਿਨ ਮਨਾਉਂਦੇ ਨੇ ਲੋਕ, ਠੀਕ ਆ ਜੀ, ਪਰ ਉਹ ਅਸੀਂ ਉਲਟ ਕਰ ਰਹੇ ਹਾਂ ਜੀ। ਮਨਾ ਤਾਂ ਅਸੀਂ ਖੁਸ਼ੀ ਰਹੇ ਹਾਂ ਤੇ ਉੱਧਰਲਾ ਪਾਸਾ ਅਸੀਂ ਦੇਖਿਆ ਹੀ ਨਹੀਂ ਵੀ ਇਹਦਾ ਇੱਕ ਸਾਲ ਜ਼ਿੰਦਗੀ 'ਚ ਹੋਰ ਘਟ ਗਿਆ। ਜਿਹਨੇ ਹੁਣ ਪੱਚੀਵਾਂ ਮਨਾ ਲਿਆ, ਉਹਦੇ ਪੱਚੀ ਸਾਲ ਤੱਕ ਗਏ ਜ਼ਿੰਦਗੀ ਦੇ।
ਜੇ ਦੂਜਾ ਪਾਸਾ ਦੇਖੀਏ ਆਪਾਂ ਵੀ ਉੱਧਰਲਾ ਤਾਂ ਕੋਈ ਫਿਕਰ ਹੀ ਨਹੀਂ ਵੀ ਗਏ, ਬਸ ਚਾਅ ਚੜ੍ਹਿਆ ਵੀ ਹਾਂ ਮੇਰਾ ਜਨਮ ਦਿਨ ਆ ਜੇ ਅੱਜ, ਉੱਧਰਲਾ ਨਹੀਂ ਪਤਾ ਵੀ ਇੱਕ ਸਾਲ ਘੱਟ ਵੀ ਗਿਆ ਹੋਰ। ਗੁਰਬਾਣੀ ਮੁਤਾਬਕ ਆ ਜੀ, ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੇ ਦਿਨ ਦਿਨ ਅਬਦ ਘਟਤ ਹੈ। ਵੀ ਦਿਨੋਂ ਦਿਨ ਇਹਦੀ ਉਮਰ ਘਟਦੀ ਹੈ, ਜਾਣਦੀ ਕੋਈ ਨਹੀਂ, ਵੱਡੇ ਹੁੰਦੇ ਤਾਂ ਚਾਅ ਆ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ ਗੌੜੀ ਮਾਝ ਮਹੱਲਾ ਚੌਥਾ, ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ, ਹਰ ਰੰਗ ਰਤਾ ਮਨ ਮਾਹੀ ਜੀਓ। ਬਸ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਮਨ ਰੰਗਿਆ ਰਹੇ। ਮਨ ਨੂੰ ਸਮਝਾਉਣ ਦੀ ਗੱਲ ਹੀ ਕਰਦੀ ਆ ਗੁਰਬਾਣੀ। ਜਿੰਨੀ ਵੀ ਗੱਲ ਕਰਦੀ ਆ ਪਚਾਨਵੇਂ ਛਿਆਨਵੇਂ ਪਰਸੈਂਟ ਮਨ ਤੇ ਹੀ ਗੱਲ ਕਰਦੀ ਆ ਗੁਰਬਾਣੀ। ਤੇ।